ਇੱਕ ਨੇਕ ਇਨਸਾਨ ਜਿਹੜਾ ਦੁਨੀਆ ਦਾ ਭਲਾ ਲੋਚਦਾ ਸੀ, ਵਾਤਾਵਰਨ ਪ੍ਰੇਮੀ, ਅਚਾਨਕ ਆਪਣੇ ਹੀ ਘਰ ਦੇ ਵਿੱਚ ਜਿਹੜਾ ਹੈਗਾ ਬੀਤੀ ਰਾਤ ਆਪਣੇ ਰਿਵਾਲਵਰ ਦੀ ਗੋਲੀ ਜਿਹੜੇ ਸਫਾਈ ਕਰਦਿਆਂ ਚੱਲੀ, ਉਹਦੇ ਨਾਲ ਉਸ ਦੀ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ।
ਸੰਭਾਵਨਾਵਾਂ ਇਹ ਵੀ ਕਹਿ ਰਹੀਆਂ ਨੇ ਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਦੇਖ ਕੇ ਇਹ ਸਾਰਾ ਕੁਝ 15 ਤੋਂ ਪਹਿਲਾਂ ਵੀ ਹੋ ਸਕਦਾ ਹੈ। ਏਕੇ ਦੀ ਗੱਲ ਪਹਿਲਾਂ ਕਰਕੇ, ਪਹਿਲਾਂ ਹੀ ਮੀਟਿੰਗਾਂ ਕਰਕੇ ਤੇ ਪਹਿਲਾਂ ਹੀ ਸਾਰਾ ਕੁਝ ਪੂਰ ਚੜਾਇਆ ਜਾ ਸਕਦਾ ਹੈ, ਕਿਉਂਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨਾਜ਼ੁਕ ਹੈ ਇਸ ਸਮੇਂ।
ਵੱਖ-ਵੱਖ ਆਗੂ ਜਿਹਨਾਂ 'ਚ ਰਾਜੇਵਾਲ ਜੀ ਸਨ, ਡਾਕਟਰ ਦਰਸ਼ਨਪਾਲ ਸੀ, ਉਗਰਾਹਾਂ ਜੀ ਸੀ, ਦੂਜੇ ਕਿਸਾਨ ਆਗੂ ਉਹ ਪਹੁੰਚੇ ਤਾਂ ਏਕੇ ਦਾ ਸੁਨੇਹਾ ਦਿੱਤਾ। ਇੱਕ ਬੜਾ ਚੰਗਾ ਇਸ ਲਿਹਾਜ਼ ਨਾਲ ਮਾਹੌਲ ਬਣਿਆ ਕਿ ਕਿਸਾਨਾਂ ਦੀ ਰੂਹ ਦੀ ਆਵਾਜ਼ ਸੀ ਕਿ ਏਕਾ ਹੋਣਾ ਚਾਹੀਦਾ। ਜਦੋਂ ਸਾਡੀਆਂ ਮੰਗਾਂ ਲਈ, ਸਾਡੇ ਮੁੱਦਿਆਂ ਦੀ ਸਾਂਝੀ ਲੜਾਈ ਲੜ ਰਹੇ ਹੋ ਤਾਂ ਫਿਰ ਇਕਜੁੱਟ ਹੋ ਕੇ ਕਿਉਂ ਨਾ ਲੜਿਆ ਜਾਵੇ। ਤੇ ਹੁਣ ਜਦੋਂ ਏਕੇ ਦੀ ਗੱਲ ਤੁਰੀ ਆ ਤਾਂ ਹੁਣ ਏਕੇ ਦਾ ਅਹਿਸਾਸ ਇਸ ਕਦਰ ਆ ਸਾਰੀਆਂ ਧਿਰਾਂ ਨੂੰ ਕਿ ਆਪਾਂ 2-3 ਦਿਨ ਵੀ ਕਿਉਂ ਗਵਾਉਣੇ ਆ, ਹੁਣੇ ਕਿਉਂ ਨਾ ਏਕੇ ਦੀ ਗੱਲ ਕਰਕੇ ਅੰਦੋਲਨ ਨੂੰ ਹੋਰ ਮਜ਼ਬੂਤ ਕੀਤਾ ਜਾਵੇ।
ਜਿਹੜੀ 7 ਮੈਂਬਰੀ ਕਮੇਟੀ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਸਨ, ਉਹਨਾਂ ਨੇ ਸਪਸ਼ਟ ਕਰਤਾ ਹੈ, ਕਹਿੰਦੇ ਸਟੈਂਡ ਉਹੀ ਹੈ, 7 ਮੈਂਬਰੀ ਕਮੇਟੀ ਹੀ ਕੰਮ ਕਰੇਗੀ, ਜਿਸ ਤੇ ਹਾਲੇ ਕਿਸੇ ਤਰੀਕੇ ਦਾ ਕੋਈ ਵੀ ਕਾਰਵਾਈ ਹਾਲੇ akalidal ਵੱਲੋਂ ਸਾਹਮਣੇ ਨਹੀਂ ਆਈ।
ਸਿੰਘ ਸਾਹਿਬਾਨ ਵੱਲੋਂ ਆਉਣਾ ਚਾਹੀਦਾ ਕਿ ਉਹ ਕੀ ਸੋਚਦੇ ਆ, ਕੀ ਫੈਸਲਾ ਹੋਇਆ ਤੇ ਕੀ ਨਹੀਂ ਹੋਇਆ, ਕਿਉਂਕਿ ਸੰਬੰਧਿਤ ਧਿਰਾਂ ਆ ਕੇ ਬੋਲ ਰਹੀਆਂ, akalidal ਦੀ ਲੀਡਰਸ਼ਿਪ ਆ ਕੇ ਗੱਲ ਕਰਦੀ ਹੈ, ਪਰ ਹੈ ਤਾਂ ਇੱਕ ਧਿਰ ਦੇ ਤੌਰ ਤੇ ਗੱਲ ਕਰਦੇ ਆ ਨਾ।
ਜੀ,
ਦੂਜੇ ਪਾਸੇ ਸੁਧਾਰ ਲਹਿਰ ਵਾਲੇ ਆ, ਉਹ ਵੀ ਇੱਕ ਧਿਰ ਦੇ ਤੌਰ ਤੇ ਗੱਲ ਕਰਦੇ ਆ। ਨਾ ਹੀ ਕੱਲ੍ਹ 7 ਮੈਂਬਰੀ ਕਮੇਟੀ ਦਾ ਕੀ ਰੋਲ ਹੋਏਗਾ ਇਹਦੇ ਬਾਰੇ ਕੋਈ ਜ਼ਿਕਰ ਹੋਇਆ। ਸੋ ਸਿੰਘ ਸਾਹਿਬਾਨ ਨੇ ਐਨ ਮੌਕੇ ਤੇ ਆ ਕੇ ਗੱਲ ਸਪਸ਼ਟ ਕਰ ਦਿੱਤੀ ਹੈ ਕਿ 7 ਮੈਂਬਰੀ ਕਮੇਟੀ ਕਾਇਮ ਹੈ, ਉਹਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਦੇ ਮੁਤਾਬਕ ਹੀ ਇਹ ਗੱਲ ਜਿਹੜੀ ਹੈ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ ਕਿਉਂਕਿ ਅੱਜ ਕਾਫੀ ਦੁਖਦਾਇਕ ਦਿਨ ਵੀ ਹੈ। aamadmiparty ਦੇ ਲੁਧਿਆਣਾ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਸਾਡੇ ਵਿਚਕਾਰ ਨਹੀਂ ਰਹੇ। ਇਸ ਤੋਂ ਇਲਾਵਾ ਗੱਲ ਕਿਸਾਨਾਂ ਦੀ, ਗੱਲ akalidal ਦੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ ਹੋਰ ਕਿੰਨੀਆਂ ਹੀ ਗਤੀਵਿਧੀਆਂ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ ਹੈ, ਲੁਧਿਆਣਾ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਅਚਾਨਕ ਜਿਹੜਾ ਹੈਗਾ ਪਿਛਲੀ ਰਾਤ ਜਿਹੜੀ ਆਪਣੇ ਘਰ 'ਚ ਜਦੋਂ ਰਿਵਾਲਵਰ ਸਾਫ਼ ਕਰ ਰਹੇ ਸੀ, ਆਪਣੇ ਰਿਵਾਲਵਰ ਤੋਂ ਉਹਨਾਂ ਦੀ ਗੋਲੀ ਚੱਲੀ ਤੇ ਉਹਦੇ ਨਾਲ ਉਹਨਾਂ ਦੀ ਅਚਾਨਕ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ।
ਜੀ,
ਬਹੁਤ ਵੱਡਾ ਘਾਟਾ ਮੈਂ ਕਹਾਂਗਾ ਸਮੁੱਚੇ ਪੰਜਾਬ ਦੇ ਲਈ। ਇੱਕ ਐਸਾ ਇਨਸਾਨ ਚਲਿਆ ਗਿਆ ਜਿਹਦਾ ਲੰਬਾ ਰਾਜਸੀ ਸਫ਼ਰ, ਔਰ ਜੇ ਹੁਣ ਦੇਖਿਆ ਜਾਵੇ ਤਾਂ ਜਿਹੜੀ ਪਿਛਲੀ ਵਿਧਾਨ ਸਭਾ ਦੀ ਚੋਣ ਸੀ ਉਹਦੇ ਚੋਂ congress ਨੂੰ ਉਹਨਾਂ ਨੇ ਅਲਵਿਦਾ ਆਖੀ ਤੇ ਆਪ ਦੇ ਵਿਧਾਇਕ ਬਣੇ। ਔਰ ਹੋਰ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਸਮਾਜਿਕ ਜੀਵਨ ਬਾਰੇ ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ, ਉਹਨਾਂ ਦੇ ਸ਼ੁਭ ਚਿੰਤਕ, ਉਹਨਾਂ ਦੇ ਪਰਿਵਾਰ ਤਾਂ ਇਸ ਵੇਲੇ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਹੈ। ਮੁੱਖ ਮੰਤਰੀ bhagwantmann, ਪੰਜਾਬ ਦੇ ਸਪੀਕਰ ਕੁਲਤਾਰ ਸੰਧਵਾਂ, ਪੰਜਾਬ ਦੇ ਗਵਰਨਰ ਕਟਾਰੀਆ ਜੀ, ਵੱਖ-ਵੱਖ ਪਾਰਟੀਆਂ ਦੇ ਆਗੂ, ਇਸੇ ਤਰੀਕੇ ਨਾਲ ਕੈਬਨਿਟ ਸਾਰੇ ਉੱਥੇ ਪਹੁੰਚੇ ਹੋਏ ਸੀ।
ਜੀ
ਪਰ ਜਿਹੜੀ ਗੱਲ ਉਹਨਾਂ ਬਾਰੇ ਇੱਕ ਬਹੁਤ ਉੱਭਰ ਕੇ ਸਾਹਮਣੇ ਆ ਰਹੀ ਸੀ ਕਿ ਉਹ ਸਮਾਜਿਕ ਤੌਰ ਤੇ ਤਾਂ ਆਪਣੇ ਲੋਕਾਂ 'ਚ ਵਿਚਰਦੇ ਸੀ, ਹਮੇਸ਼ਾ ਆਪਣੇ ਆਲੇ ਦੁਆਲੇ 'ਚ ਖੁਸ਼ੀਆਂ ਵੰਡਦੇ ਰਹੇ, ਪਰ ਇੱਕ ਵੱਡੀ ਗੱਲ ਜਿਹੜੀ ਉਹਨਾਂ ਬਾਰੇ ਲਗਾਤਾਰ ਮੈਂ ਕਈਆਂ ਦੇ ਮੂੰਹਾਂ ਤੋਂ ਸੁਣੀ ਹੈ ਇਸ ਗਮਗੀਨ ਮਾਹੌਲ ਦੇ ਚੱਲਦਿਆਂ ਕਿ ਉਹ ਜਿਹੜਾ ਹੈਗਾ ਵਾਤਾਵਰਨ ਦੇ ਬੜੇ ਪ੍ਰੇਮੀ ਸੀ।
ਜੀ।
ਜਦੋਂ ਬੁੱਢੇ ਨਾਲੇ ਦੀ ਸਫਾਈ ਦੀ ਗੱਲ ਆਈ ਕਿ ਬੁੱਢਾ ਨਾਲਾ ਕਿਉਂ ਗੰਦਾ ਹੈ, ਉਹਦੀ ਮੁਹਿੰਮ ਚੱਲੀ, ਤਾਂ ਪਿਛਲੇ ਦਿਨਾਂ 'ਚ, ਪਿਛਲੇ ਸਮੇਂ ਜਦੋਂ ਉਹਨਾਂ ਨੇ ਉਹਦੀ ਸਫਾਈ ਦੇ ਲਈ ਨੀਂਹ ਪੱਥਰ ਰੱਖਿਆ ਤਾਂ ਉਸ ਦੇ ਉੱਤੇ ਕੋਈ ਕਾਰਵਾਈ ਜਿਸ ਤਰ੍ਹਾਂ ਚਾਹੁੰਦੇ ਸੀ, ਬੁੱਢਾ ਨਾਲਾ ਉਸ ਸਮੇਂ ਮੁਤਾਬਕ ਸਾਫ਼ ਨਹੀਂ ਹੋ ਸਕਿਆ ਜਾਂ ਲੋਕਾਂ ਦੀ ਉਮੀਦਾਂ ਤੇ ਖਰੇ ਨਹੀਂ ਉਤਰੇ, ਤਾਂ ਉਹਨਾਂ ਨੇ ਉਸ ਲਗਾਏ ਹੋਏ ਪੱਥਰ ਨੂੰ ਤੋੜਤਾ। ਕਹਿੰਦੇ ਪੱਥਰ ਦਾ ਕੀ ਫਾਇਦਾ ਜੇ ਅਸੀਂ ਲੋਕਾਂ ਦੀ ਆਸਾਂ ਉਮੀਦਾਂ ਤੇ ਖਰੇ ਨਹੀਂ ਉਤਰ ਸਕਦੇ।
ਬਿਲਕੁਲ
ਜਾਣੀ ਆਪਣੀ ਸਰਕਾਰ ਦੇ ਚਲਦਿਆਂ ਵੀ ਉਹ ਇਨਸਾਨ ਇੰਨੀ ਵੱਡੀ ਗੱਲ ਨਹੀਂ, ਤਾਂ ਲੋਕ ਜਿਹੜੇ ਹੈਗੇ ਆਗੂ ਨਿੱਕੀਆਂ ਨਿੱਕੀਆਂ ਗੱਲਾਂ ਤੇ ਦੇਖਦੇ ਆ ਕਿ ਸਰਕਾਰ ਨਾਲ ਨਾਰਾਜ਼ਗੀ ਨਾ ਹੋਵੇ, ਆਪਣੀ ਸਰਕਾਰ ਹੋਵੇ, ਕਿਉਂ ਇਹੋ ਜਿਹੀ ਗੱਲ ਕਰਨੀ ਹੈ। ਇੱਕ ਨੇਕ ਇਨਸਾਨ ਜਿਹੜਾ ਦੁਨੀਆ ਦਾ ਭਲਾ ਲੋਚਦਾ ਸੀ, ਵਾਤਾਵਰਨ ਪ੍ਰੇਮੀ, ਅਚਾਨਕ ਆਪਣੇ ਹੀ ਘਰ ਦੇ ਵਿੱਚ ਜਿਹੜਾ ਹੈਗਾ ਬੀਤੀ ਰਾਤ ਆਪਣੇ ਰਿਵਾਲਵਰ ਦੀ ਗੋਲੀ ਜਿਹੜੇ ਸਫਾਈ ਕਰਦਿਆਂ ਚੱਲੀ, ਉਹਦੇ ਨਾਲ ਉਸ ਦੀ ਵੀ ਇਸ ਦੁਨੀਆ ਨੂੰ ਅਲਵਿਦਾ ਆਖੇ। ਔਰ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਉਹ ਵੀ ਹੋ ਚੁੱਕਾ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਉਹਨਾਂ ਦੇ ਚਾਹਣ ਵਾਲੇ ਔਰ ਖਾਸ ਤੌਰ ਤੇ ਜਿਹੜੇ ਹਮਾਇਤੀ ਉਹਨਾਂ ਦੀ ਪਾਰਟੀ ਦੇ ਆਗੂ ਉਹ ਤਾਂ ਪਹੁੰਚੇ ਹੀ ਪਹੁੰਚੇ। ਵਿਰੋਧੀ ਧਿਰ ਦੇ ਆਗੂਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੂੰ ਨੇ ਪਿਛਲੀ ਵਿਧਾਨ ਸਭਾ 'ਚ 7-8 ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾਇਆ ਸੀ, ਉਹ ਵੀ ਆਪਣੇ ਮੂੰਹੋਂ ਕਹਿ ਰਹੇ ਸੀ ਕਿ ਬੇਸ਼ੱਕ congress ਛੱਡ ਕੇ ਕਹਿੰਦੇ ਦੂਜੀ ਪਾਰਟੀ ਚਲੇ ਗਏ ਤੇ ਉਹਨਾਂ ਨੂੰ ਹਰਾਇਆ ਵੀ, ਪਰ ਉਹ ਇੱਕ ਬਹੁਤ ਅੱਛੇ ਦੋਸਤ ਤੇ ਨੇਕ ਇਨਸਾਨ ਸਨ।
ਜੀ
ਸੋ ਨੇਕ ਇਨਸਾਨ ਦਾ ਦੁਨੀਆ ਤੋਂ ਚਲੇ ਜਾਣਾ ਸਾਡੇ ਸਾਰਿਆਂ ਦੇ ਲਈ ਬਹੁਤ ਵੱਡਾ ਘਾਟਾ ਹੈ ਤੇ ਆਪਣੀ ਗਲੋਬਲ ਪੰਜਾਬ ਦੀ ਟੀਮ ਵੀ ਉਹਨਾਂ ਦੇ ਪਰਿਵਾਰ ਨਾਲ ਤੇ ਪੰਜਾਬ ਨਾਲ ਇਸ ਗਮ ਤੇ ਦੁੱਖ ਦੇ ਮੌਕੇ ਤੇ ਸ਼ਰੀਕ ਹੁੰਦੀ ਹੈ, ਸਾਂਝ ਦਾ ਪ੍ਰਗਟਾਵਾ ਕਰਦੀ ਹੈ। ਜੀ ਪ੍ਰਭ।
ਜੀ ਬਿਲਕੁਲ ਸਿੱਧੂ ਸਾਹਿਬ, ਸੋ ਬੜੀ ਵੱਡੀ ਘਾਟੇ ਵਾਲੀ ਗੱਲ ਹੈ ਪਰਿਵਾਰ ਦੇ ਲਈ, ਲੁਧਿਆਣਾ ਦੇ ਲਈ, ਤੇ ਉਹ ਬੁਲੰਦ ਆਵਾਜ਼ ਹੈ ਜਿਹੜੀ ਉਹ ਹਮੇਸ਼ਾ ਲਈ ਚੁੱਪ ਹੋ ਗਈ ਹੈ। ਆਪਣੀ ਹੀ ਸਰਕਾਰ ਦੇ ਦੌਰਾਨ ਆਪਣੇ ਹੀ ਪ੍ਰਸ਼ਾਸਨ ਦੇ ਖਿਲਾਫ ਖੜਨਾ ਬਹੁਤ ਜ਼ਿਆਦਾ ਬਹਾਦਰੀ ਵਾਲਾ ਕੰਮ ਹੈ। ਸੋ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਅੱਗੇ ਗੱਲ ਕਰਾਂਗੇ ਕਿਸਾਨਾਂ ਦੀ। ਸਿੱਧੂ ਸਾਹਿਬ, ਕਿਸਾਨਾਂ ਦਾ ਜਿਸ ਤਰ੍ਹਾਂ ਕੱਲ ਏਕਾ ਹੋਇਆ, ਸਾਰਾ ਪੰਜਾਬ, ਸਾਰੇ ਕਿਸਾਨ ਇਸ ਗੱਲ ਤੋਂ ਖੁਸ਼ ਹੋਏ ਕਿ ਏਕਤਾ ਹੋ ਚੁੱਕੀ ਹੈ ਤੇ ਹੁਣ ਅਗਲੀ ਮੀਟਿੰਗ 15 ਤਰੀਕ ਨੂੰ ਰੱਖੀ ਗਈ ਹੈ। ਪਰ ਸੰਭਾਵਨਾਵਾਂ ਇਹ ਵੀ ਕਹਿ ਰਹੀਆਂ ਨੇ ਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨੂੰ ਦੇਖ ਕੇ ਇਹ ਸਾਰਾ ਕੁਝ 15 ਤੋਂ ਪਹਿਲਾਂ ਵੀ ਹੋ ਸਕਦਾ ਹੈ। ਏਕੇ ਦੀ ਗੱਲ ਪਹਿਲਾਂ ਕਰਕੇ, ਪਹਿਲਾਂ ਹੀ ਮੀਟਿੰਗਾਂ ਕਰਕੇ ਤੇ ਪਹਿਲਾਂ ਹੀ ਸਾਰਾ ਕੁਝ ਪੂਰ ਚੜਾਇਆ ਜਾ ਸਕਦਾ ਹੈ, ਕਿਉਂਕਿ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਨਾਜ਼ੁਕ ਹੈ ਇਸ ਸਮੇਂ। ਜੀ
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜਿਹੜੇ ਕਿਸਾਨ ਆਗੂ ਜਿਹੜਾ ਅੱਜ 47ਵਾਂ 48ਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ ਹੋ ਗਿਆ, ਤੇ ਉਸ ਦੇ ਚੱਲਦਿਆਂ ਉਹਨਾਂ ਦੀ ਸਿਹਤ ਜਿਹੜਾ ਹੈਗਾ ਜਿਸ ਕਦਰ ਨਾਸਾਜ਼ ਆ, ਜਿਸ ਕਦਰ ਉਹਨਾਂ ਦੀ ਸਿਹਤ ਬਾਰੇ ਚਿੰਤਾ ਦਾ ਪ੍ਰਗਟਾਵਾ ਡਾਕਟਰਾਂ ਦੀ ਟੀਮ ਹੋਵੇ, ਚਾਹੇ ਰਾਜਸੀ ਆਗੂ ਹੋਣ, ਕਿਸਾਨ ਹੋਣ, ਉਹਨਾਂ ਵੱਲੋਂ ਪ੍ਰਗਟਾਵਾ ਕੀਤਾ ਜਾ ਰਿਹਾ। ਉਹ ਸਾਰੇ ਕਾਸੇ ਦੇ ਚੱਲਦਿਆਂ, ਉਹ ਸਾਰੇ ਕਾਸੇ ਦੇ ਮੱਦੇਨਜ਼ਰ ਜਦੋਂ ਇੱਕ ਦਿਨ ਪਹਿਲਾਂ ਵੱਡੇ ਕੱਦਾਵਰ ਕਿਸਾਨ ਆਗੂ, ਸੰਯੁਕਤ ਕਿਸਾਨ ਮੋਰਚੇ ਦੇ ਵੱਖ-ਵੱਖ ਆਗੂ ਜਿਹਨਾਂ 'ਚ ਰਾਜੇਵਾਲ ਜੀ ਸਨ, ਡਾਕਟਰ ਦਰਸ਼ਨਪਾਲ ਸੀ, ਉਗਰਾਹਾਂ ਜੀ ਸੀ, ਦੂਜੇ ਕਿਸਾਨ ਆਗੂ, ਉਹ ਪਹੁੰਚੇ ਤਾਂ ਇੱਕ ਏਕੇ ਦਾ ਸੁਨੇਹਾ ਦਿੱਤਾ।
ਜੀ
ਇੱਕ ਬੜਾ ਚੰਗਾ ਇਸ ਲਿਹਾਜ਼ ਨਾਲ ਮਾਹੌਲ ਬਣਿਆ ਕਿ ਕਿਸਾਨਾਂ ਦੀ ਰੂਹ ਦੀ ਆਵਾਜ਼ ਸੀ ਕਿ ਏਕਾ ਹੋਣਾ ਚਾਹੀਦਾ। ਜਦੋਂ ਸਾਡੀਆਂ ਮੰਗਾਂ ਲਈ, ਸਾਡੇ ਮੁੱਦਿਆਂ ਦੀ ਸਾਂਝੀ ਲੜਾਈ ਲੜ ਰਹੇ ਹਾਂ, ਤਾਂ ਫਿਰ ਇਕਜੁੱਟ ਹੋ ਕੇ ਕਿਉਂ ਨਾ ਲੜਿਆ ਜਾਵੇ। ਉਹ ਏਕੇ ਦੀ ਆਵਾਜ਼ ਤਾਂ ਕੱਲ ਸੁਣਨ ਨੂੰ ਮਿਲੀ ਮਿਲੀ, ਪਰ ਬਾਅਦ ਦੇ ਵਿੱਚ ਸ਼ਾਮੀ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਹਮਾਇਤੀ ਹੈ, ਕਿਸਾਨ ਆਗੂ ਹੈ, ਖਨੌਰੀ ਬਾਰਡਰ ਤੋਂ ਜੋ ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਤਾਂ ਉੱਥੇ ਉਹਨਾਂ ਨੇ ਇਹ ਵੀ ਅਪੀਲ ਕੀਤੀ, ਜਿੱਦਾਂ ਤੁਸੀਂ ਕਹਿ ਰਹੇ ਹੋ, ਜ਼ਿਕਰ ਕਰ ਰਹੇ ਹੋ, ਕਿ 15 ਨੂੰ ਏਕੇ ਲਈ ਬਕਾਇਦਾ ਮੀਟਿੰਗ ਕਰਕੇ ਸਾਰੀਆਂ ਫਾਰਮੈਲਿਟੀਜ਼ ਤੈਅ ਕੀਤੀਆਂ ਜਾਣ ਕਿ ਕਿਸ ਕਦਰ ਜਿਹੜਾ ਕਿਹੜੇ ਕਿਹੜੇ ਪੜਾਅ ਤੇ ਕਿਵੇਂ ਲੜਿਆ ਜਾ ਸਕਦਾ ਹੈ। ਪਰ ਉਹ ਕਹਿੰਦੇ ਕਿ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਦੀ ਸਿਹਤ ਦੀ ਚਿੰਤਾ ਹੈਗੀ ਹੈ, ਉਹਨੇ ਲਫ਼ਜ਼ ਵਰਤਿਆ, ਮੈਂ ਉਹੀ ਲਫ਼ਜ਼ ਵਰਤਾਂਗਾ। ਉਹਨਾਂ ਕਿਹਾ ਕਿ ਜੇ ਹਸਪਤਾਲ 'ਚ ਹੁੰਦਾ ਕਿਹਾ ਜਾ ਸਕਦਾ ਹੈ ਕਿ ਐਮਰਜੈਂਸੀ ਦੀ ਹਾਲਾਤ ਐਮਰਜੈਂਸੀ 'ਚ ਨੇ, ਤੇ ਹੁਣ ਬੇਸ਼ੱਕ ਐਮਰਜੈਂਸੀ ਦਾ ਨਹੀਂ ਕਹਿੰਦੇ, ਪਰ ਸਿਹਤ ਉਹਨਾਂ ਦੀ ਐਮਰਜੈਂਸੀ ਵਾਲੇ ਪਾਸੇ ਵੱਲ ਨੂੰ ਹੈ। ਇਸ ਕਰਕੇ ਉਹਨਾਂ ਨੇ ਅਪੀਲ ਕੀਤੀ ਆਪਣੇ ਸਾਥੀਆਂ ਨੂੰ ਕਿ ਆਓ ਆਪਾਂ ਪਹਿਲਾਂ ਬੈਠ ਕੇ ਏਕੇ ਦੀ ਗੱਲ ਕਰੀਏ। ਔਰ ਏਕੇ ਦੀ ਗੱਲ ਕਰਦਿਆਂ ਨਾਲ ਉਹਨਾਂ ਨੇ ਇਹ ਵੀ ਸੱਦਾ ਦਿੱਤਾ ਕਿ ਆਪਣੇ ਕੋਲ ਸਮਾਂ ਹੀ ਨਹੀਂ ਹੈਗਾ ਤੇ ਹੁਣ ਆਪਾਂ ਏਕੇ ਵੱਲ ਨੂੰ ਵਧੀਏ, ਅੱਗੇ ਤੁਰੀਏ। ਸਾਰੇ ਪਿੰਡਾਂ ਤੋਂ ਟਰੈਕਟਰ ਟਰਾਲੀਆਂ, ਪਿੰਡਾਂ ਤੋਂ ਡਿਊਟੀਆਂ ਲਗਾ ਕੇ, ਰਾਸ਼ਨ ਪਾਣੀ ਨਾਲ ਲੈ ਕੇ ਪੱਕੇ ਮੋਰਚੇ ਤੌਰ ਤੇ ਜਿੱਦਾਂ ਕਿਸਾਨਾਂ ਦਾ ਬੜਾ ਤਜਰਬਾ ਪਹੁੰਚਦੇ ਆ, ਕਹਿੰਦੇ ਹੁਣ ਸਮਾਂ ਨਹੀਂ ਹੈ, ਆਪਾਂ ਇਕੱਠੇ ਹੋ ਕੇ ਤੁਰੀਏ। ਇੱਕ ਨਵੀਂ ਏਕੇ ਦੀ ਜਿਹੜੀ ਹੈਗੀ ਆ ਹੂਕ ਕਹਿ ਸਕਦੇ ਆ, ਨਵੀਂ ਏਕੇ ਦੀ ਜਿਹੜੀ ਪਹਿਲ ਆ ਉਹਦੇ ਵੱਲ ਪ੍ਰਗਟਾਵਾ ਨਵੇਂ ਸਿਰੇ ਤੋਂ ਇਹ ਵੀ ਕੀਤਾ ਗਿਆ ਕਿ ਇਸ ਨੂੰ ਆਪਾਂ ਹੋਰ ਜਲਦੀ ਕਰੀਏ। ਯਾਨੀ ਜਿਹੜੇ ਕਿਸਾਨ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਦਿੱਲੀ ਦੀਆਂ ਬਰੂਹਾਂ ਤੋਂ ਉੱਠ ਕੇ ਆਏ ਇੰਨੇ ਮਹੀਨੇ ਲੰਘ ਗਏ ਤੇ ਹੁਣ 13 ਫਰਵਰੀ ਨੂੰ ਮੋਰਚਾ ਲੱਗਾ ਖਨੌਰੀ ਤੇ ਸ਼ੰਭੂ ਬਾਰਡਰ ਤੇ, ਤੇ ਹੁਣ ਜਦੋਂ ਏਕੇ ਦੀ ਗੱਲ ਤੁਰੀ ਆ ਤਾਂ ਹੁਣ ਏਕੇ ਦਾ ਅਹਿਸਾਸ ਇਸ ਕਦਰ ਆ ਸਾਰੀਆਂ ਧਿਰਾਂ ਨੂੰ ਕਿ ਆਪਾਂ 2-3 ਦਿਨ ਵੀ ਕਿਉਂ ਗਵਾਉਣੇ ਆ, ਹੁਣੇ ਹੀ ਕਿਉਂ ਨਾ ਏਕੇ ਦੀ ਗੱਲ ਕਰਕੇ ਅੰਦੋਲਨ ਨੂੰ ਹੋਰ ਮਜ਼ਬੂਤ ਕੀਤਾ ਜਾਵੇ।
ਜੀ
ਸੋ ਸਾਰਿਆਂ ਦੀਆਂ ਨਜ਼ਰਾਂ, ਉਮੀਦ ਕਰਦੇ ਹਾਂ ਕਿ 15 ਤੋਂ ਪਹਿਲਾਂ ਵੀ ਕੋਈ ਨਾ ਕੋਈ ਆਪਸੀ ਰਸਮੀ ਜਾਂ ਗੈਰ ਰਸਮੀ ਮੁਲਾਕਾਤ ਕਰਕੇ ਏਕੇ ਦਾ ਕੋਈ ਵੱਡਾ ਐਲਾਨ, ਨਵੀਂ ਪਹਿਲ ਕਦਮੀ ਕੀਤੀ ਜਾ ਸਕਦੀ ਹੈ। ਸ਼ੰਭੂ ਤੇ ਖਨੌਰੀ ਜਿਹੜੇ ਹੈਗੇ ਬਾਰਡਰ ਜਿਹੜੇ ਜਿਹਨਾਂ ਮੁੱਦਿਆਂ ਦੇ ਉੱਤੇ ਬੈਠੇ ਆ ਕਿਸਾਨ ਆਗੂ, ਉਹਨਾਂ ਮੁੱਦਿਆਂ ਨੂੰ ਲੈ ਕੇ ਇੱਕ ਲੰਬੀ ਲੜਾਈ ਵਿੱਢੀ ਜਾ ਸਕਦੀ ਹੈ ਆਉਣ ਵਾਲੇ ਦਿਨਾਂ 'ਚ। ਜੀ
ਜੀ ਬਿਲਕੁਲ। ਸੋ ਅੱਜ ਸਰਵਨ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਵੀ ਵੱਖ-ਵੱਖ ਜਥੇਬੰਦੀਆਂ ਦੇ ਨਾਲ ਰਲ ਕੇ ਐਲਾਨ ਕੀਤਾ ਗਿਆ ਹੈ। ਅੱਜ ਉਹ ਮਾਝੇ ਦੇ ਵਿੱਚ ਅੰਮ੍ਰਿਤਸਰ ਵਾਲੇ ਪਾਸੇ ਸਨ ਤਾਂ ਉੱਥੇ ਉਹਨਾਂ ਨੇ ਬਹੁਤ ਸਾਰੇ ਕਿਸਾਨ ਉਹਨਾਂ ਦੇ ਨਾਲ ਸਨ, ਤਾਂ ਉਹਨਾਂ ਨੇ ਲਾਮਬੰਦ ਕਰਨਾ ਹੁਣੇ ਤੋਂ ਹੀ ਸ਼ੁਰੂ ਕਰ ਦਿੱਤਾ ਹੈ। ਸੋ ਲਾਮਬੰਦ ਕਰਕੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਬਾਰਡਰ ਦੇ ਉੱਪਰ ਪਹੁੰਚੋ। ਸੋ ਵੱਡਾ ਹੁੰਦਾ ਜਾ ਰਿਹਾ ਕਿਸਾਨ ਅੰਦੋਲਨ ਇਹ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ akalidal ਦੀ। ਕੱਲ ਸੁਖਬੀਰ ਸਿੰਘ ਬਾਦਲ ਹੁਣਾਂ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਉਸ ਅਸਤੀਫੇ ਤੇ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਪ੍ਰਤੀਕਿਰਿਆ ਆਈ ਹੈ। ਉਹ ਕਹਿੰਦੇ ਕਿ ਸਵਾਗਤ ਹੈ ਇਸ ਅਸਤੀਫੇ ਦਾ, ਪਰ ਜਿਹੜੀ 7 ਮੈਂਬਰੀ ਕਮੇਟੀ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਸਨ, ਉਹਨਾਂ ਨੇ ਸਪਸ਼ਟ ਕਰਤਾ ਹੈ, ਕਹਿੰਦੇ ਸਟੈਂਡ ਉਹੀ ਹੈ, 7 ਮੈਂਬਰੀ ਕਮੇਟੀ ਹੀ ਕੰਮ ਕਰੇਗੀ, ਜਿਸ ਤੇ ਹਾਲੇ ਕਿਸੇ ਤਰੀਕੇ ਦਾ ਕੋਈ ਵੀ ਕਾਰਵਾਈ ਹਾਲੇ akalidal ਵੱਲੋਂ ਸਾਹਮਣੇ ਨਹੀਂ ਆਈ। ਜੀ
ਪ੍ਰਭ, ਆਪਾਂ ਦਰਸ਼ਕਾਂ ਦੇ ਨਾਲ ਜਦੋਂ ਰੂਬਰੂ ਹੁੰਦੇ ਹਾਂ ਤੇ ਜੋ ਦਰਸ਼ਕਾਂ ਨਾਲ ਇੱਕ ਦਿਨ ਪਹਿਲਾਂ ਆਪਾਂ ਗੱਲ ਸਾਂਝੀ ਕੀਤੀ, ਆਪਾਂ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦੁਨਿਆਵੀ ਅਦਾਲਤਾਂ ਹੁੰਦੀਆਂ, ਸੁਪਰੀਮ ਕੋਰਟ ਦੇ ਫੈਸਲੇ ਸਾਹਮਣੇ ਆਉਂਦੇ ਆ, ਹਾਈ ਕੋਰਟ ਦੇ ਫੈਸਲੇ ਸਾਹਮਣੇ ਆਉਂਦੇ ਆ, ਤਾਂ ਇਹ ਬੇਸ਼ੱਕ ਠੀਕ ਹੈ ਕਿ ਵੱਖ-ਵੱਖ ਧਿਰਾਂ ਵੀ ਆਪਣਾ ਆਪਣਾ ਆ ਕੇ ਜਿਹੜਾ ਬਿਆਨ ਜਾਂ ਪ੍ਰਗਟਾਵਾ ਕਰਦੀਆਂ ਕਿ ਅਦਾਲਤ ਨੇ ਇਹ ਫੈਸਲਾ ਕੀਤਾ, ਪਰ ਅਦਾਲਤ ਵੱਲੋਂ ਵੀ ਬਕਾਇਦਾ ਕੋਈ ਨਾ ਕੋਈ ਜਿਹੜਾ ਹੈਗਾ ਲਿਖਤੀ ਰੂਪ ਚ ਕਹਿ ਲਈਏ ਜਾਂ ਇਸ ਤਰ੍ਹਾਂ ਜਿਹੜਾ ਆਪਣੇ ਜਿਹੜਾ ਸਿਸਟਮ ਉਹਦੇ ਰਾਹੀਂ ਆਉਂਦੀ ਹੈ ਗੱਲ ਕਿ ਵੀ ਆਹ ਫੈਸਲਾ ਇਸ ਮਾਮਲੇ ਤੇ ਹੋਇਆ। ਆਪਾਂ ਇਹੀ ਗੱਲ ਕੱਲ ਵੀ ਕਹਿ ਰਹੇ ਸੀ ਕਿ ਦੇਖੋ ਸ਼੍ਰੋਮਣੀ akalidal ਉਹਨਾਂ ਦੇ ਜਿਹੜੇ ਆਗੂ ਨੇ, ਵਫਦ ਹੈ, ਬਾਰ-ਬਾਰ ਜਾ ਕੇ ਮਿਲਦੇ ਆ ਜਥੇਦਾਰ ਸਾਹਿਬ ਨੂੰ ਤੇ ਫਿਰ ਬਾਹਰ ਆ ਕੇ ਆਪ ਹੀ ਦੱਸਦੇ ਆ ਕਿ ਅਸੀਂ ਆਹ ਮੁਲਾਕਾਤ ਕਰਕੇ ਆਏ ਆ ਤੇ ਇਸ ਮੁਲਾਕਾਤ ਦੇ ਆਹ ਮਾਇਨੇ ਆ, ਜਥੇਦਾਰ ਸਾਹਿਬ ਐ ਸੰਤੁਸ਼ਟ ਹੋ ਗਏ ਆ। ਫਾਰ ਐਗਜ਼ਾਮਪਲ ਮੈਂ ਨਿੱਕੀ ਜਿਹੀ ਉਦਾਹਰਨ ਦੇਣੀ ਚਾਹਾਂਗਾ ਕਿ ਸਰਨਾ ਸਾਹਿਬ ਕੱਲ ਕਹਿ ਰਹੇ ਸੀ ਕਿ ਜੀ ਅਸੀਂ ਮਿਲ ਕੇ ਆਏ ਆ, ਜਿਹੜਾ ਵਫਦ ਜਿਹੜਾ ਸਾਡਾ ਗਿਆ, ਤਾਂ ਸਾਡੇ ਵਰਗੇ ਮੀਡੀਆ ਵਾਲੇ ਜਿਹੜੇ ਪੱਤਰਕਾਰ ਸੀ, ਜਰਨਲਿਸਟ, ਉਹਨਾਂ ਨੇ ਪੁੱਛਿਆ ਕਿ ਸਿੰਘ ਸਾਹਿਬਾਨ ਇਸ ਮੁੱਦੇ ਤੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹਨਾਂ ਦਾ ਕੀ ਵਿਚਾਰ ਹੈ, ਕੀ ਕਹਿੰਦੇ ਆ? ਤਾਂ ਉਹ ਸਰਨਾ ਸਾਹਿਬ ਕਹਿ ਰਹੇ ਸੀਗੇ 2% ਅਸੀਂ ਸੈਟੀਸਫਾਈਡ ਹੈ ਜੋ ਕੁਝ ਵਾਪਰਿਆ।
ਅੱਜ ਇੱਕ ਗੱਲ ਜਿਹੜੀ ਹੈਗੀ ਆ, ਮੇਰਾ ਖਿਆਲ ਹੈ ਕਿ ਦੁਨੀਆ ਭਰ 'ਚ ਬੜਾ ਬੈਠਾ ਸਿੱਖ ਭਾਈਚਾਰਾ ਹੈ, ਪੰਜਾਬੀ ਭਾਈਚਾਰਾ ਹੈ, ਉਹ ਇਸ ਗੱਲ ਤੇ ਅਕਾਲ ਤਖਤ ਜਿਹੜੇ ਜਥੇਦਾਰ ਆ ਉਹਨਾਂ ਧੰਨਵਾਦੀ ਜ਼ਰੂਰ ਹੋਏਗਾ ਜਾਂ ਉਹਨਾਂ ਨੂੰ ਚੰਗਾ ਲੱਗਿਆ ਹੋਵੇਗਾ ਕਿ ਅਸੀਂ ਕੱਲ੍ਹ ਇਹ ਗੱਲ ਕਹਿ ਰਹੇ ਸੀ ਕਿ ਇਹ ਮਾਮਲਾ ਸਿੰਘ ਸਾਹਿਬਾਨ ਵੱਲੋਂ ਆਉਣਾ ਚਾਹੀਦਾ ਕਿ ਉਹ ਕੀ ਸੋਚਦੇ ਆ, ਕੀ ਫੈਸਲਾ ਹੋਇਆ ਤੇ ਕੀ ਨਹੀਂ ਹੋਇਆ, ਕਿਉਂਕਿ ਸੰਬੰਧਿਤ ਧਿਰਾਂ ਆ ਕੇ ਬੋਲ ਰਹੀਆਂ, akalidal ਦੀ ਲੀਡਰਸ਼ਿਪ ਆ ਕੇ ਗੱਲ ਕਰਦੀ ਹੈ, ਪਰ ਹੈ ਤਾਂ ਇੱਕ ਧਿਰ ਦੇ ਤੌਰ ਤੇ ਗੱਲ ਕਰਦੇ ਆ ਨਾ।
ਜੀ,
ਦੂਜੇ ਪਾਸੇ ਸੁਧਾਰ ਲਹਿਰ ਵਾਲੇ ਆ, ਉਹ ਵੀ ਇੱਕ ਧਿਰ ਦੇ ਤੌਰ ਤੇ ਗੱਲ ਕਰਦੇ ਆ। ਫੈਸਲਾ ਸੁਣਾਉਣਾ ਜਾਂ ਸੁਣਾਇਆ ਉਹ ਸਿੰਘ ਸਾਹਿਬਾਨ ਨੇ। ਤੇ ਆਪਾਂ ਕੱਲ੍ਹ ਇਹੀ ਗੱਲ ਕਹਿ ਰਹੇ ਸੀ ਕਿ ਚੰਗਾ ਹੋਏਗਾ ਕਿ ਸਿੰਘ ਸਾਹਿਬਾਨ ਆ ਕੇ ਆਪ ਇਹ ਗੱਲ ਕਹਿਣ। ਸੋ ਸਿੰਘ ਸਾਹਿਬਾਨ ਨੇ ਆਪ ਆ ਕੇ ਉਹਨੇ ਗੱਲ ਕਹੀ ਹੈ ਕਿ ਜਿਹੜਾ ਅਸਤੀਫਾ ਪ੍ਰਵਾਨ ਹੋਇਆ ਉਹਦੇ ਤੇ ਉਹਨਾਂ ਨੇ ਤਸੱਲੀ ਦਾ ਪ੍ਰਗਟਾਵਾ ਕੀਤਾ। sukhbirbadal ਦੇ ਅਸਤੀਫੇ ਦੀ ਆਪਾਂ ਗੱਲ ਕਰ ਰਹੇ ਹਾਂ, ਪ੍ਰਧਾਨਗੀ ਦਾ ਅਸਤੀਫਾ ਉਹਨਾਂ ਨੇ ਕਾਫੀ ਦਿਨ ਪਹਿਲਾਂ ਦੇ ਦਿੱਤਾ ਸੀ, ਪਰ ਜਿਹੜੀ ਵਰਕਿੰਗ ਕਮੇਟੀ ਹੈ ਉਹਦੀ ਮੀਟਿੰਗ ਹੀ ਕੱਲ੍ਹ ਹੋਈ ਹੈ ਤੇ ਕੱਲ੍ਹ ਉਸ ਮੀਟਿੰਗ 'ਚ ਅਸਤੀਫਾ ਪ੍ਰਵਾਨ ਕਰ ਲਿਆ ਗਿਆ। ਸਿੰਘ ਸਾਹਿਬ ਨੇ ਬਕਾਇਦਾ ਅੱਜ ਇਹ ਗੱਲ ਜਿਹੜੀ ਆਪਾਂ ਕਹੀ ਸੀ ਮੀਡੀਆ ਦੇ ਅੱਗੇ ਆ ਕੇ ਉਹਨਾਂ ਨੇ ਕਹੀ ਹੈ ਇਹ ਗੱਲ ਕਿ ਅਸਤੀਫਾ ਚੰਗੀ ਗੱਲ ਹੈ। ਦੂਜੇ ਪਾਸੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਬਕਾਇਦਾ ਕਾਇਮ ਹੈ ਔਰ ਉਹਦੀ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ ਉਹ ਆਪਣੀ ਜ਼ਿੰਮੇਵਾਰੀ ਨਿਭਾਵੇ। ਸੋ ਇਹ ਸਾਫ਼ ਕਰ ਦਿੱਤੀ ਗੱਲ ਸਿੰਘ ਸਾਹਿਬ ਨੇ ਕਿ 7 ਮੈਂਬਰੀ ਕਮੇਟੀ ਨੂੰ ਜਿਸ ਤਰੀਕੇ ਨਾਲ ਵਰਕਿੰਗ ਕਮੇਟੀ ਨੇ ਕੱਲ੍ਹ ਚੁੱਪ ਧਾਰੀ ਸੀ, ਹੋਰ ਸਾਰਾ ਕੁਝ ਵਿਉਂਤ ਬਣਾ ਲਈ ਗਈ ਕਿ ਵੀ ਇੱਦਾਂ ਹੈਗਾ, ਇੱਕ ਮਹੀਨੇ ਦੇ ਅੰਦਰ ਅੰਦਰ ਭਰਤੀ ਹੋਏਗੀ, ਭਰਤੀ ਪ੍ਰਕਿਰਿਆ ਹੋਏਗੀ, ਇਹ ਅਬਜ਼ਰਵਰ ਹੋਣਗੇ, ਇਹ ਆਗੂ ਹੋਏਗਾ ਜਿਹਦੀ ਨਿਗਰਾਨੀ ਦੇ ਹੇਠ ਇਲੈਕਸ਼ਨ ਹੋਏਗੀ, ਆਬਜ਼ਰਵਰ ਹੋਣਗੇ, ਸਾਰਾ ਕੁਝ ਤਾਣਾ ਬਾਣਾ ਇਲੈਕਸ਼ਨ ਦਾ ਤੈਅ ਹੋ ਗਿਆ ਔਰ ਐਲਾਨ ਵੀ ਹੋ ਗਿਆ ਕਿ 1 ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਹੋ ਜਾਏਗੀ। ਉਹ ਡੈਲੀਗੇਟਾਂ ਦੇ ਮੁਤਾਬਕ ਜਿਹੜੇ ਭਰਤੀ ਹੋਣਗੇ ਉਹ ਜਿਹੜਾ 1 ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਕਰ ਲਈ ਜਾਏਗੀ। ਉਹ ਸਾਰੀ ਪ੍ਰਕਿਰਿਆ ਦੇ ਦੌਰਾਨ ਕਿਧਰੇ ਵੀ 7 ਮੈਂਬਰੀ ਕਮੇਟੀ ਦਾ ਜ਼ਿਕਰ ਨਹੀਂ ਆਇਆ ਕਿ 7 ਮੈਂਬਰੀ ਕਮੇਟੀ ਅਸਲ 'ਚ ਦੇਖਿਆ ਜਾਵੇ, ਆਪਾਂ ਪੁਰਾਣਾ ਸਾਰਾ ਰਿਕਾਰਡ ਤੇ ਹੈਗੀਆਂ ਗੱਲਾਂ ਕਿ ਸਿੰਘ ਸਾਹਿਬਾਨ ਨੇ ਜਦੋਂ ਫਸੀਲ ਤੋਂ ਐਲਾਨ ਕੀਤਾ ਸੀ, ਫੈਸਲਾ ਸੁਣਾਇਆ ਸੀ, ਉਹਨਾਂ ਨੇ ਕਿਹਾ ਸੀ ਕਿ akalidal ਦੀ ਜਿਹੜੀ ਭਰਤੀ ਹੈ ਉਹ 7 ਮੈਂਬਰੀ ਜਿਹੜੀ ਕਮੇਟੀ ਹੈ ਉਹਦੀ ਨਿਗਰਾਨੀ ਹੇਠਾਂ ਹੋਏਗੀ ਤੇ ਅੱਗੇ ਚੋਣ ਹੋਏਗੀ। ਉਹ ਭਰਤੀ ਮੁਤਾਬਕ ਚੋਣ ਹੋਏਗੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਨਿਗਰਾਨੀ 7 ਮੈਂਬਰੀ ਕਮੇਟੀ ਨੂੰ ਸੌਂਪੀ ਗਈ ਸੀ, ਜਿਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਰਜਿੰਦਰ ਧਾਮੀ, ਉਹਨਾਂ ਨੂੰ ਜ਼ਿੰਮੇਵਾਰੀ ਕਨਵੀਨਰ ਦੇ ਤੌਰ ਤੇ ਲਾਈ ਗਈ ਸੀ। ਹੁਣ ਨਾ ਤਾਂ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਅੱਜ ਤੱਕ, ਨਾ ਹੀ ਕੱਲ੍ਹ 7 ਮੈਂਬਰੀ ਕਮੇਟੀ ਦਾ ਕੀ ਰੋਲ ਹੋਏਗਾ ਇਹਦੇ ਬਾਰੇ ਕੋਈ ਜ਼ਿਕਰ ਹੋਇਆ। ਸੋ ਸਿੰਘ ਸਾਹਿਬਾਨ ਨੇ ਐਨ ਮੌਕੇ ਤੇ ਆ ਕੇ ਗੱਲ ਸਪਸ਼ਟ ਕਰ ਦਿੱਤੀ ਹੈ ਕਿ 7 ਮੈਂਬਰੀ ਕਮੇਟੀ ਕਾਇਮ ਹੈ, ਉਹਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਦੇ ਮੁਤਾਬਕ ਹੀ ਇਹ ਗੱਲ ਜਿਹੜੀ ਹੈਗੀ ਹੈ ਹੋਣੀ ਚਾਹੀਦੀ ਹੈ
ਜੀ।
ਉਹੀ ਦਿੱਲੀ ਦੇ ਜਿਹੜੇ ਆਗੂ ਆ ਸਰਨਾ ਸਾਹਿਬ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਉਹਨਾਂ ਦਾ ਜਵਾਬ ਆਪਾਂ ਜ਼ਰੂਰ ਗੱਲ ਕਰ ਲਈਏ। ਉਹਨਾਂ ਨੇ ਅੱਜ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਾਰੇ ਤਾਂ ਕਹਿੰਦੇ ਕੋਈ ਕਿਹਨੇ ਰੱਦ ਕੀਤੀ ਹੈ, ਕਿਸੇ ਨੇ ਰੱਦ ਹੀ ਨਹੀਂ ਕੀਤੀ, ਜਾਣੀ ਰੱਦ ਤਾਂ ਨਹੀਂ ਕੀਤੀ ਸਰਨਾ ਸਾਹਿਬ, ਪਰ ਸੱਤ ਮੈਂਬਰੀ ਕਮੇਟੀ ਦਾ ਕਿਤੇ ਜ਼ਿਕਰ ਹੀ ਨਹੀਂ ਆਇਆ ਕਿ ਕਰੇਗੀ ਕੀ। ਹੁਣ ਉਹਨੂੰ ਲੈ ਕੇ ਜਿਹੜੇ ਵਿਰੋਧੀ ਧਿਰ ਦੇ ਜਿਹੜੀ akalidal ਜਿਹੜੇ ਸੁਧਾਰ ਲਹਿਰ ਦੇ ਆਗੂ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇੱਦਾਂ ਹੀ ਜਿਹੜਾ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, SGPC member ਹੈ ਬੀਬੀ ਕਰਨਜੋਤ ਕੌਰ, ਇੱਦਾਂ ਜਿਹੜੇ ਵੱਖ-ਵੱਖ ਆਗੂ ਜਿਹੜੇ ਹੈਗੇ ਆ ਬੀਬਾ ਗੁਲਸ਼ਨ, ਉਹਨਾਂ ਸਾਰਿਆਂ ਨੇ ਸਵਾਲ ਉਠਾਏ ਹੈ ਕਿ ਸੱਤ ਮੈਂਬਰੀ ਕਮੇਟੀ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਸੀ ਉਹ ਜ਼ਿੰਮੇਵਾਰੀ ਦਾ ਕਿਧਰੇ ਜ਼ਿਕਰ ਹੀ ਨਹੀਂ। ਸੋ ਉਹਨਾਂ ਨੇ ਕਈ ਔਖੇ ਸ਼ਬਦਾਂ ਦਾ ਵੀ ਇਸਤੇਮਾਲ ਕੀਤਾ ਕਿ ਵੀ ਜਿਹੜੇ ਮੌਜੂਦਾ akalidal ਦੀ ਲੀਡਰਸ਼ਿਪ ਹੈ, ਕੋਈ ਕਹਿੰਦੇ ਜੀ ਮੁਨਕਰ ਹੋ ਗਿਆ, ਕੋਈ ਕਹਿੰਦੇ ਭਗੌੜਾ ਹੋ ਗਿਆ।
ਜੀ
ਅਕਾਲੀ ਆਗੂਆਂ ਨੇ ਵੀ ਇਸ ਤੇ ਇਤਰਾਜ਼ ਉਠਾਇਆ, ਪਹਿਲਾਂ ਵੀ ਉਠਾਇਆ, ਕੱਲ੍ਹ ਵੀ, ਕਿ ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕਰਨਾ ਇਹ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਫੈਸਲਾ ਉਹਦੀ ਮਰਿਆਦਾ ਮੁਤਾਬਕ ਨਹੀਂ ਹੈ। ਖੈਰ, ਪਰ ਇਹ ਗੱਲ ਆਈ ਹੈ ਉੱਭਰ ਕੇ ਕਿ ਸੱਤ ਮੈਂਬਰੀ ਕਮੇਟੀ ਪੂਰੀ ਤਰ੍ਹਾਂ ਕਾਇਮ ਹੈ। ਹੁਣ ਅੱਗੇ ਕੀ ਹੋਏਗਾ ਉਹਦੇ ਮੁਤਾਬਕ, ਪਰ ਸਿੰਘ ਸਾਹਿਬਾਨ ਨੇ ਜ਼ਰੂਰ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਸੱਤ ਮੈਂਬਰੀ ਕਮੇਟੀ ਦੇ ਬਗੈਰ akalidal ਦੀ ਭਰਤੀ ਨਹੀਂ ਹੋਏਗੀ ਤੇ ਉਹਦੀ ਨਿਗਰਾਨੀ ਦੇ ਹੇਠਾਂ ਹੀ ਨਵੇਂ ਪ੍ਰਧਾਨ ਦੀ ਚੋਣ ਹੋਏਗੀ, ਜੋ ਸਿੰਘ ਸਾਹਿਬਾਨ ਅਕਾਲ ਤਖਤ ਦੇ ਜਥੇਦਾਰ ਨੇ ਅੱਜ ਆ ਕੇ ਗੱਲ ਕਹੀ ਹੈ।
ਜੀ
ਕਿ ਹੁਣ ਇਸ ਪ੍ਰਕਿਰਿਆ ਨੂੰ ਕਿਵੇਂ ਅਪਣਾਇਆ ਜਾਏਗਾ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਵਾਪਰੀਆਂ, ਕੀ ਅਕਾਲ ਤਖਤ ਦੇ ਜਥੇਦਾਰ ਦਾ ਜਿਹੜਾ ਫੈਸਲਾ ਹੈ, ਜੋ ਅੱਜ ਵੀ ਉਹਨਾਂ ਨੇ ਗੱਲ ਸੁਣਾਈ ਹੈ, ਦੁਹਰਾਈ ਹੈ, ਬਲਕਿ ਮੈਂ ਕਹਾਂਗਾ ਉਹਨਾਂ ਦੇ ਸ਼ਬਦ ਵੀ ਦੁਹਰਾਏ ਗਏ ਹੈ।
ਜੀ ਜੀ
ਇੱਕ ਜਰਨਲਿਸਟ ਨੇ ਪੁੱਛਿਆ ਜੀ ਤੁਸੀਂ ਸ਼ਬਦ ਵਰਤਿਆ ਸੀ ਆਨਾਕਾਨੀ, ਕਹਿੰਦੇ ਹਾਂ ਆਨਾਕਾਨੀ ਗੱਲ ਵੀ ਆਪਾਂ ਕਹਿ ਸਕਦੇ ਹਾਂ, ਜੇ ਆਨਾਕਾਨੀ ਨਹੀਂ ਕਰਨੀ ਚਾਹੀਦੀ। ਜੋ ਫੈਸਲਾ ਹੋਇਆ ਸੱਤ ਮੈਂਬਰੀ ਕਮੇਟੀ ਦਾ ਉਹ ਇੰਨ ਬਿੰਨ ਉਸੇ ਤਰੀਕੇ ਨਾਲ ਕਾਇਮ ਹੈ। ਜੀ ਪ੍ਰਭ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ। ਇਸ ਸਮੇਂ ਹਰਿਆਣਾ ਦੇ ਵਿੱਚ ਮਾਹੌਲ ਪੂਰਾ ਗਰਮ ਹੈ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ, ਪਰ ਅਜਿਹੇ ਦੇ ਵਿੱਚ ਇੱਕ ਪਟੀਸ਼ਨ ਕੋਰਟ ਦੇ ਵਿੱਚ ਇਹ ਵੀ ਪਈ ਕਿ ਜਿਹੜੀਆਂ ਚੋਣਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ ਜਾਤ ਦੇ ਆਧਾਰ ਤੇ, ਜਿਸ ਨੂੰ ਕੋਰਟ ਨੇ ਮੁੱਢੋਂ ਹੀ ਨਕਾਰਤਾ ਹੈ। ਕੀ ਇਹ ਪੂਰਾ ਮਾਮਲਾ, ਜ਼ਰੂਰ ਦੱਸੋ।
ਪ੍ਰਭ, ਇਹ ਮਾਮਲਾ ਦੇਖੋ ਆਪਣੇ ਗੁਆਂਢ ਚ ਹਰਿਆਣਾ ਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀ ਵਾਰੀ ਫਸਟ ਟਾਈਮ ਹੈ ਕਿ ਆਮ ਚੋਣਾਂ ਹੋ ਰਹੀਆਂ ਮੈਂਬਰਸ਼ਿਪ ਹੋਣ ਤੋਂ ਬਾਅਦ। ਪਹਿਲਾਂ ਤਾਂ ਮੈਂਬਰਸ਼ਿਪ ਬਾਰੇ ਸਵਾਲ ਉੱਠਦੇ ਰਹੇ ਕਿ ਕਿਸ ਤਰ੍ਹਾਂ ਦੇ ਮੈਂਬਰ ਬਣੇ ਆ, ਚਲੋ ਉਹ ਨਿਪਟਾਰਾ ਹੋ ਗਿਆ। ਹੁਣ ਤਾਂ ਆਪਾਂ ਉਸ ਪੜਾਅ ਤੇ ਪਹੁੰਚ ਗਏ ਜਦੋਂ ਕਿ ਹੋਰ ਕੁਝ ਦਿਨ ਨੂੰ ਜਾਣੀ 19 ਜਨਵਰੀ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈਣ ਜਾ ਰਹੀਆਂ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਵਾਂ ਪ੍ਰਧਾਨ ਤੇ ਨਵੇਂ ਅਹੁਦੇਦਾਰ ਬਣਨ ਜਾ ਰਹੇ ਆ।
ਜੀ।
ਹਰਿਆਣਾ 'ਚ ਕਾਫੀ ਆਪਸ ਵਿੱਚ ਜਿਹੜੇ ਵੱਖ-ਵੱਖ ਸਿੱਖ ਜਥੇਬੰਦੀਆਂ ਨਾਲ ਸੰਬੰਧਿਤ, ਪੰਥਾਂ ਨਾਲ ਸੰਬੰਧਿਤ ਜਿਹੜੇ ਧੜੇ ਹੈਗੇ ਆ, ਉਹਨਾਂ ਦੇ ਆਪਣੀਆਂ ਆਪਣੀਆਂ ਵੋਟਾਂ, ਆਪਣੇ ਆਪਣੇ ਉਮੀਦਵਾਰ ਕੋਸ਼ਿਸ਼ ਕਰ ਰਹੇ, ਪਰ ਸਾਰੇ ਕਰਦੇ ਚੱਲਦੇ ਇੱਕ ਇਲੈਕਸ਼ਨ ਦੇ ਨਾਲੋਂ ਨਾਲ ਇੱਕ ਪਰਛਾਵੇਂ ਦੀ ਤਰ੍ਹਾਂ ਜਿਹੜੀ ਗੱਲ ਚੱਲ ਰਹੀ ਸੀ, ਉਹ ਇਹ ਸੀ ਕਿ ਜੀ 19 ਨੂੰ ਇਲੈਕਸ਼ਨ ਨਹੀਂ ਹੋਏਗੀ, ਪੋਸਟਪੋਨ ਹੋ ਜਾਏਗੀ। ਹਾਲਾਂਕਿ ਰਿਕਾਰਡ ਤੇ ਕਿਧਰੇ ਵੀ ਨਹੀਂ ਆਈ ਗੱਲ। ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਇੱਕ ਉਹਦੀ ਵਜ੍ਹਾ ਇਹ ਵੀ ਸੀ ਇਸ ਮੁੱਦੇ ਦੀ, ਉਹ ਇਹ ਸੀ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ। ਉਸ ਪਟੀਸ਼ਨ 'ਚ ਕਿਹਾ ਗਿਆ ਕਿ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੈ, ਉਹਦੇ 'ਚ ਜਾਤ ਦੇ ਆਧਾਰ ਤੇ ਰਾਖਵਾਂਕਰਨ ਹੋਣਾ ਚਾਹੀਦਾ, ਉਹ ਨੁਮਾਇੰਦਗੀ ਨਹੀਂ ਦਿੱਤੀ ਗਈ। ਤਾਂ ਇਹਦਾ ਨਿਪਟਾਰਾ ਇੱਕ ਦਿਨ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੜਾ ਸਿੱਖ ਮਰਿਆਦਾ, ਸਿੱਖ ਜਿਹੜੀਆਂ ਰਹਿਤ ਰੀਤਾਂ, ਉਹਨਾਂ ਮੁਤਾਬਕ ਜਿਹੜਾ ਹੈਗਾ ਕਿ ਲੰਬਾ ਚੌੜਾ ਜਿਹੜਾ ਉਹਨਾਂ ਨੇ ਆਪਣਾ ਇਸ ਮਾਮਲੇ ਤੇ ਸਪਸ਼ਟੀਕਰਨ ਦਿੰਦਿਆਂ ਫੈਸਲਾ ਦਿੱਤਾ ਕਿ ਵੀ ਸਿੱਖ ਭਾਈਚਾਰੇ ਦੇ ਅੰਦਰ ਤਾਂ ਜਾਤ ਪਾਤ ਦੀ ਕੋਈ ਥਾਂ ਹੀ ਨਹੀਂ। ਉਹ ਕਹਿੰਦੇ ਲੰਗਰ ਪ੍ਰਥਾ ਹੈ, ਗੁਰੂ ਨਾਨਕ ਦੇਵ ਜੀ ਨੇ ਜਿਸ ਫਲਸਫੇ ਨੂੰ ਦੁਨੀਆ ਭਰ ਚ ਲਿਆਂਦਾ, ਉਹਦੇ ਤਾਂ ਕਿਤੇ ਕੋਈ ਜਾਤ ਪਾਤ ਦਾ ਕੋਈ ਇਹੋ ਜਿਹਾ ਵਰਤਾਰਾ ਹੀ ਨਹੀਂ ਹੈਗਾ।
ਬਿਲਕੁਲ।
ਇਸ ਕਰਕੇ ਇਹ ਸਿੱਖ ਮਰਿਆਦਾ, ਸਿੱਖ ਰੀਤਾਂ, ਸਿੱਖ ਫਲਸਫੇ ਦੇ ਖਿਲਾਫ ਹੈ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਾਤ ਦੇ ਆਧਾਰ ਤੇ ਸੀਟਾਂ ਰਾਖਵੀਆਂ ਕੀਤੀਆਂ ਜਾਣ।
ਜੀ
ਸੋ ਉਹਨਾਂ ਨੇ ਮੁਕੰਮਲ ਤੌਰ ਤੇ ਉਹ ਦਲੀਲ ਰੱਦ ਕਰ ਦਿੱਤੀ ਹੈ। ਹੁਣ ਇਸ ਤੋਂ ਬਾਅਦ ਉਮੀਦ ਕੀਤੀ ਜਾਂਦੀ ਹੈ ਕਿ 19 ਜਨਵਰੀ ਨੂੰ ਬਕਾਇਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ। ਉਹਦੇ 'ਚ ਕਿਸ ਨੂੰ ਕਿੰਨੀਆਂ ਸੀਟਾਂ ਮਿਲਦੀਆਂ, ਜਿਹੜਾ ਸ਼੍ਰੋਮਣੀ akalidal ਆ ਉਹ ਵੀ ਆਪਣੇ ਢੰਗ ਨਾਲ ਉੱਥੇ ਲੜ ਰਿਹਾ, ਦੂਜੇ ਵੱਖ-ਵੱਖ ਜਥੇ ਵੀ ਜਿਹੜੇ ਆਪਣੇ ਢੰਗ ਨਾਲ ਲੜਾਈ ਲੜ ਰਹੇ ਆ। ਦੇਖਿਆ ਜਾਏਗਾ। ਇਹ ਵੀ ਬੜਾ ਇੱਕ ਪ੍ਰਭਾਵ ਦਿੱਤਾ ਜਾਂਦਾ ਸੀ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਤਾਂ ਜੀ ਹਰਿਆਣਾ ਸਰਕਾਰ ਜਿਹੜੀ ਭਾਜਪਾ ਸਰਕਾਰ ਹੈ ਉਹਦੇ ਪ੍ਰਭਾਵ ਹੇਠਾਂ ਹੀ ਚੱਲ ਰਹੀ ਹੈ। ਕੀ ਹੁਣ ਉੱਥੇ ਆਜ਼ਾਦ ਉਮੀਦਵਾਰ ਵੀ ਜਿੱਤਣਗੇ?
ਹੂੰ
ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਆਗੂ, ਜਿਹੜੇ ਪਹਿਲਾਂ ਹੀ ਜਾਣੇ ਪਛਾਣੇ ਚਿਹਰੇ ਆ, ਵੱਖ-ਵੱਖ ਪੰਥਕ ਆਗੂ ਹੈ, ਉਹ ਆਪਣੇ ਆਪਣੇ ਧੜਿਆਂ ਵੱਲੋਂ ਲੜਾਈਆਂ ਤਾਂ ਲੜ ਰਹੇ ਆ, ਪਰ ਕਹਿੰਦੇ ਕਿਧਰੇ ਹਰਿਆਣਾ ਦੇ ਜਿਹੜੇ ਸਿੱਖ ਹੈਗੇ, ਜਿਹੜੇ ਆਜ਼ਾਦ ਉਮੀਦਵਾਰ ਹੈ, ਉਹਨਾਂ ਨੂੰ ਵੀ ਚੰਗਾ ਹੁੰਗਾਰਾ ਮਿਲ ਰਿਹਾ।
ਜੀ
ਸੋ ਜੇ ਆਜ਼ਾਦ ਉਮੀਦਵਾਰ ਜਿੱਤ ਕੇ ਆਉਣਗੇ ਤਾਂ ਦੇਖਿਆ ਜਾਏਗਾ ਕਿ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੌਣ ਅਗਵਾਈ ਕਰੇਗਾ। ਸੋ ਦਿਲਚਸਪ ਆਪਣੇ ਗੁਆਂਢ 'ਚ ਪੰਥਕ ਮਾਮਲਾ ਹੈ, ਸਾਡਾ ਭਾਈਚਾਰਾ, ਸਿੱਖ ਭਾਈਚਾਰਾ, ਉਸ ਮਾਮਲੇ 'ਚ ਕਿਹੋ ਜਿਹੀ ਲੀਡਰਸ਼ਿਪ ਆਉਂਦੀ ਹੈ, ਇਹ 19 ਜਨਵਰੀ ਦੇ ਲਈ ਸਾਰਿਆਂ ਦੀਆਂ ਨਜ਼ਰਾਂ ਪੰਜਾਬ, ਹਰਿਆਣਾ, ਮੈਂ ਕਹੂੰਗਾ ਕਿ ਬਲਕਿ ਦੁਨੀਆ ਭਰ ਜਿਹੜਾ ਬੈਠਾ ਸਿੱਖ ਭਾਈਚਾਰਾ, ਉਹਦੀਆਂ ਵੀ ਬਣੀਆਂ ਰਹਿਣਗੀਆਂ ਕਿ ਆਖਰ ਹਰਿਆਣਾ 'ਚ ਕਿਹੋ ਜਿਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੁੰਦੀ ਹੈ, ਕਿਹੋ ਜਿਹੀ ਲੀਡਰਸ਼ਿਪ ਆਏਗੀ।
ਜੀ
ਜੀ ਪ੍ਰਭ।
ਜੀ ਬਿਲਕੁਲ। ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਸਿੱਖਾਂ ਦੀਆਂ ਨਜ਼ਰਾਂ ਟਿਕਣਗੀਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਨਾਲ ਨਾਲ ਦੇਸ਼ ਭਰ ਦੀਆਂ ਨਜ਼ਰਾਂ ਟਿਕਣਗੀਆਂ ਉਹਨਾਂ ਦੀ ਰਾਜਧਾਨੀ ਦੇ ਉੱਪਰ। ਗੱਲ ਕਰਦੇ ਹਾਂ ਦਿੱਲੀ ਦੀ, ਕਿਉਂਕਿ ਦਿੱਲੀ ਦੇ ਵਿੱਚ ਹੀ ਫਰਵਰੀ ਦੇ ਵਿੱਚ ਚੋਣਾਂ ਨੇ, ਤਾਂ ਅਜਿਹੇ ਦੇ ਵਿੱਚ ਸਾਰੇ ਹੀ ਉਤਸੁਕ ਨੇ ਜਾਣਨ ਲਈ ਕਿ ਸਾਡੇ ਦੇਸ਼ ਦੀ ਰਾਜਧਾਨੀ ਦੇ ਵਿੱਚ ਆਖਿਰਕਾਰ ਸਰਕਾਰ ਕਿਹਦੀ ਬਣ ਰਹੀ ਹੈ। ਪਰ ਪੰਜਾਬ ਦੇ ਨਾਲ ਕੁਝ ਖਾਸ ਕਨੈਕਸ਼ਨ ਹੈ। ਕਨੈਕਸ਼ਨ ਦਾ ਜਿਹੜਾ ਕਾਰਨ ਹੈ ਵੱਡਾ, ਉਹ ਇਹ ਵੀ ਹੈ ਕਿ ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਪੰਜਾਬੀ ਭਾਈਚਾਰਾ ਵੀ ਵਸਦਾ ਹੈ ਤੇ ਦੂਜੀ ਗੱਲ aamadmiparty ਦੋਨਾਂ ਜਗ੍ਹਾ ਤੇ ਸੱਤਾ ਦੇ ਵਿੱਚ ਹੈ।
ਜੀ,
ਤਾਂ ਅਜਿਹੇ ਦੇ ਵਿੱਚ ਕੀ ਸਥਿਤੀ ਕਹਿੰਦੀ ਹੈ ਹਰਿਆਣਾ ਦੀਆਂ ਚੋਣਾਂ ਤੋਂ ਬਾਅਦ ਦਿੱਲੀ ਦੀਆਂ ਚੋਣਾਂ ਦੇ ਵਿੱਚ ਭਾਜਪਾ ਕਿਸ ਤਰ੍ਹਾਂ ਨਿੱਤਰ ਰਹੀ ਹੈ, aamadmiparty ਕੀ ਜ਼ੋਰ ਲਾ ਰਹੀ ਹੈ ਤੇ ਅਜਿਹੇ ਦੇ ਵਿੱਚ ਸਿੱਖ ਵੋਟ ਹੈ ਜਿਹੜੀ ਉਹ ਕਿੱਧਰ ਭੁਗਤ ਰਹੀ ਹੈ, ਕਿਉਂਕਿ akalidal ਤਾਂ ਮੈਦਾਨ 'ਚ ਨਹੀਂ ਹੈ ਇਸ ਵਾਰ।
ਬਹੁਤ ਜੀ ਬਿਲਕੁਲ, ਬਹੁਤ ਦਿਲਚਸਪ ਸਵਾਲ ਹੈ।
ਜੀ।
ਆਪਾਂ ਸਿੱਖ ਭਾਈਚਾਰੇ ਦੀ ਗੱਲ ਕਰਦੇ ਕਰਦੇ ਨਾਲ ਪੰਜਾਬੀ ਭਾਈਚਾਰਾ ਵੀ ਆਪਾਂ ਉਹਨਾਂ ਦਾ ਸਵਾਲ ਵੀ ਲਵਾਂਗੇ।
ਜੀ।
ਦੇਖੋ, ਦਿੱਲੀ ਦੇ ਅੰਦਰ ਕਾਫੀ ਵੱਡੀ ਗਿਣਤੀ 'ਚ, ਜਿੱਦਾਂ ਆਪਾਂ ਪਹਿਲਾਂ ਵੀ ਅਕਸਰ ਜ਼ਿਕਰ ਕਰਦੇ ਹਾਂ ਕਿ ਜਦੋਂ ਇਸ ਮੁਲਕ ਦੇ ਦੋ ਹਿੱਸੇ ਹੋਏ, ਪਾਕਿਸਤਾਨ ਤੇ ਹਿੰਦੁਸਤਾਨ, ਤਾਂ ਕਾਫੀ ਵੱਡੀ ਗਿਣਤੀ ਜਿਹੜਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਸਿੱਧਾ ਪਾਕਿਸਤਾਨ ਤੋਂ ਉਜੜ ਕੇ ਆ ਕੇ ਦਿੱਲੀ 'ਚ ਪੱਕੇ ਤੌਰ ਤੇ ਵਸ ਗਿਆ। ਵੈਸੇ ਵੀ ਬਹੁਤ ਸਾਰੇ ਕਾਰੋਬਾਰੀ ਜਿਹੜੇ ਪੰਜਾਬੀ ਹੈ, ਪੰਜਾਬ 'ਚ ਉੱਠ ਕੇ ਵੀ ਦਿੱਲੀ ਜਾ ਕੇ ਵਸੇ।
ਹੂੰ
ਸੋ ਪੰਜਾਬੀਆਂ ਦਾ ਇੱਕ ਚੰਗਾ ਪ੍ਰਭਾਵ, ਵੈਸੇ ਵੀ ਦਿੱਲੀ ਤੇ ਪੰਜਾਬ ਦਾ ਆਪਸ ਵਿੱਚ ਬੜਾ ਨੇੜਲਾ ਸੰਬੰਧ ਹੈ। ਹੁਣ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਵੱਡਾ ਸੰਬੰਧ ਹੈ ਇਸ ਕਰਕੇ ਵੀ ਹੈ ਕਿ ਇਸ ਵੇਲੇ ਦਿੱਲੀ 'ਚ ਵੀ ਆਪ ਦੀ ਸਰਕਾਰ ਔਰ ਪੰਜਾਬ 'ਚ ਵੀ ਆਪ ਦੀ ਸਰਕਾਰ।
ਹੂੰ
ਇਹ ਦੇਖਣ ਵਾਲੀ ਗੱਲ ਹੈ ਕਿ ਕੀ ਹੁਣ ਦੋਨੇ ਜਿਹੜੇ ਕਨੈਕਸ਼ਨ ਹੈ ਇੱਕ ਦੂਜੇ ਦੇ ਕੀ ਅਸਰ ਪਾਉਂਦੇ ਆ। ਇੱਕ ਦਿਲਚਸਪ ਗੱਲ ਮੈਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਉਹ ਇਹ ਹੈ ਕਿ ਜਦੋਂ ਪੰਜਾਬ 'ਚ ਇਲੈਕਸ਼ਨ ਹੋਈਆਂ ਤਾਂ ਆਪ ਵਾਲਿਆਂ ਨੇ ਮਾਡਲ ਪੇਸ਼ ਕੀਤਾ ਕਿ ਦੇਖੋ ਜੀ, ਦਿੱਲੀ 'ਚ ਸਾਨੂੰ ਇੰਨੀ ਵਧੀਆ ਸਰਕਾਰ ਦਿੱਤੀ ਹੈ। ਉੱਥੇ ਉਹਨਾਂ ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਉਹਨਾਂ ਨੇ ਸਕੂਲਾਂ ਦੀ ਗੱਲ ਕੀਤੀ, ਸਿਹਤ ਦੀ ਗੱਲ ਕੀਤੀ, ਹੋਰ ਜਿਹੜੀ ਬਿਜਲੀ ਮੁਫਤ ਸਹੂਲਤਾਂ ਦੇਣ ਦੀ, ਇੱਦਾਂ ਦੀਆਂ ਸਹੂਲਤਾਂ ਦਾ ਜ਼ਿਕਰ ਕੀਤਾ ਕਿ ਦਿੱਲੀ ਦੀ ਤਰਜ਼ ਤੇ ਪੰਜਾਬ ਨੂੰ ਬਣਾਇਆ ਜਾਏਗਾ।
ਜੀ। ਹੂੰ
ਹੁਣ ਦਿਲਚਸਪ ਗੱਲ ਇਹ ਹੈ ਕਿ ਹੁਣ ਦਿੱਲੀ 'ਚ ਇਲੈਕਸ਼ਨ ਹੋ ਰਹੀ ਹੈ ਤਾਂ ਹੁਣ ਉੱਥੇ ਪੰਜਾਬ ਦਾ ਮਾਡਲ ਪੇਸ਼ ਕੀਤਾ ਜਾ ਰਿਹਾ ਹੈ ਕਿ ਦੇਖੋ ਜੀ, ਪੰਜਾਬ 'ਚ ਬਿਜਲੀ ਮੁਫਤ ਮਿਲਦੀ ਹੈ, ਪੰਜਾਬ 'ਚ ਮੁਹੱਲਾ ਕਲੀਨਿਕ ਹੈ, ਇਹਨਾਂ ਦੀ ਇੰਨੀ ਵੱਡੀ ਸਹੂਲਤ ਹੈ, ਪੰਜਾਬ 'ਚ ਇਸ ਤਰ੍ਹਾਂ ਵਿਕਾਸ ਹੋਇਆ, ਪੰਜਾਬ 'ਚ ਇਸ ਤਰ੍ਹਾਂ ਦੀ ਐਡੀ ਵੱਡੀ ਐਜੂਕੇਸ਼ਨ ਸਕੂਲ ਹੈ, ਇੱਦਾਂ ਪ੍ਰਬੰਧ ਹੈਗਾ।
ਜੀ ਬਿਲਕੁਲ।
ਸੋ ਇਹੀ ਵਜ੍ਹਾ ਹੈਗੀ ਹੈ ਕਿ ਜਦੋਂ ਪੰਜਾਬ ਦੇ ਕੈਬਨਿਟ ਮੰਤਰੀ ਜਾ ਕੇ ਦਿੱਲੀ 'ਚ ਬੈਠੇ ਹੈ, ਪੰਜਾਬ ਦੇ ਆਪ ਦੇ ਵਿਧਾਇਕ ਜਾ ਕੇ ਦਿੱਲੀ 'ਚ ਬੈਠੇ ਹੈ, ਤਾਂ ਉਹ ਇਹੀ ਮੁੱਖ ਮੰਤਰੀ ਦੇ ਆ, ਇਹੀ ਸੁਨੇਹਾ ਦੇ ਰਹੇ ਕਿ ਦਿੱਲੀ ਦੇ ਵਿੱਚ ਹੁਣ ਪੰਜਾਬ ਦੇ ਮਾਡਲ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਜੀ ਜੀ
ਸੋ ਇਹ ਗੱਲ ਤਾਂ ਚੰਗੀ ਗੱਲ ਹੈ ਕਿ ਪੰਜਾਬੀ ਦੇਖੋ ਇੰਨੇ ਹਿੰਮਤੀ ਹੈ, ਜਿਹੜੇ ਇੱਕ ਇਲੈਕਸ਼ਨ ਨਹੀਂ 22 ਚ ਪਹਿਲਾਂ ਜਿਨ੍ਹਾਂ ਨੂੰ ਸ਼ੀਸ਼ਾ ਦਿਖਾਇਆ ਜਾ ਰਿਹਾ ਸੀ ਕਿ ਦਿੱਲੀ ਦਾ, ਕਿ ਦਿੱਲੀ 'ਚ ਦੇਖੋ ਆਹ ਕੁਝ ਹੋ ਰਿਹਾ, ਤੇ ਹੁਣ ਪੰਜਾਬ ਵਾਲੇ ਆਪਣਾ ਸ਼ੀਸ਼ਾ ਦਿਖਾ ਰਹੇ ਦਿੱਲੀ ਨੂੰ ਕਿ ਪੰਜਾਬ ਦੇਖੋ ਕਿਵੇਂ ਹੋ ਜੇ ਆਪ ਨੂੰ ਜਿਤਾਓਗੇ ਤਾਂ ਪੰਜਾਬ ਵਰਗੀਆਂ ਸਹੂਲਤਾਂ, ਪੰਜਾਬ ਵਰਗਾ ਮਾਹੌਲ ਦਿੱਲੀ 'ਚ ਵੀ ਬਣੇਗਾ।
ਜੀ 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 ਬਿਲਕੁਲ। ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਆਪਾਂ ਅਹਿਮ ਵਿਚਾਰ ਚਰਚਾ ਜਿਹੜੀ ਉਹ ਕੀਤੀ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਨਜ਼ਰਾਂ ਕਈ ਚੀਜ਼ਾਂ ਤੇ ਟਿਕੀਆਂ ਹੋਈਆਂ ਨੇ, kissanandolan ਤੇ, akalidal ਦੀ ਅਗਲੀ ਰਣਨੀਤੀ ਤੇ, ਦਿੱਲੀ ਚੋਣਾਂ ਤੇ, ਤੇ ਨਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਮੈਨੇਜਮੈਂਟ ਦੀ ਜਿਹੜੀ ਕਮੇਟੀ ਉਹਦੇ ਤੇ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।